ਤੁਹਾਡੀ ਜੇਬ ਦੇ ਵਿੱਚ ਜਿਹੜੇ 10, 20, 50, 100, 200, 500 ਦੇ ਨੋਟ ਹੈ, ਉਹ ਪ੍ਰੋਮਿਸਰੀ ਨੋਟ ਹੈ, ਰੁਪਈਏ ਨਹੀਂ ਹੈਗੇ। ਉਹ ਨੋਟਾਂ ਦਾ ਕਰਾਰਨਾਮਾ ਹੈ। ਬੈਂਕ ਜਿਹੜਾ ਨੋਟ ਹੈ, ਪ੍ਰੋਮਿਸਰੀ ਨੋਟ ਹੈ ਤੁਹਾਡੇ ਕੋਲ, ਸਾਫ਼ ਸ਼ਬਦਾਂ ਦੇ ਵਿੱਚ ਤੁਹਾਨੂੰ ਕਹਿ ਰਿਹਾ ਹੈ, "I promise to pay the bearer some rupees of this." ਇਹ ਵੀ ਵਚਨਖੰਡ ਬਦਲਿਆ ਹੋਇਆ, ਪਰ ਫਿਰ ਵੀ ਵਚਨਖੰਡ ਤਾਂ ਹੈਗਾ ਨਾ ਉੱਤੇ, ਤੁਹਾਨੂੰ ਕਹਿ ਤਾਂ ਰਿਹਾ ਨਾ ਉਹ। ਫਿਰ ਉਹ ਹਿੰਦੀ ਵਿੱਚ ਵੀ ਕਹਿੰਦਾ ਪਿਆ, "मैं धारक को इतने रुपये देने का वचन देता हूँ।" ਠੀਕ ਹੈ। ਨੰਬਰ 1, ਉਹ ਰੁਪਈਆ ਨਹੀਂ ਗਾ, ਉਹ ਖੁਦ ਕਹਿ ਰਿਹਾ ਕਿ ਮੈਂ ਰੁਪਈਆਂ ਦਾ ਕਰਾਰਨਾਮਾ, ਮੈਂ ਰੁਪਈਆ ਨਹੀਂ ਹੈਗਾ, ਠੀਕ ਹੈ। ਦੂਜੀ ਗੱਲ, Reserve Bank of India India ਦਾ ਨਹੀਂ ਹੈਗਾ। ਕਰੋਨਾ ਕਾਲ ਤੇ ਜਿਹੜੇ ਧਿਆਨ ਰੱਖਦੇ ਨੇ ਇਹਨਾਂ ਚੀਜ਼ਾਂ ਦਾ, ਉਹਨਾਂ ਨੂੰ ਪਤਾ ਹੋਊਗਾ, ਕਰੋਨਾ ਕਾਲ ਤੇ 100 ਅਰਬ ਡਾਲਰ ਦੀ ਫੰਡਿੰਗ ਹੋਈ ਸੀ, ਸਹਾਇਤਾ ਰਾਸ਼ੀ ਆਈ ਸੀ 100 ਅਰਬ ਡਾਲਰ ਦੀ। ਉਹ ਪੈਸਾ ਕਿਹਨੇ ਭੇਜਿਆ ਸੀ ਰਿਜ਼ਰਵ ਬੈਂਕ ਨੂੰ? ਉਹ ਪੈਸਾ ਭੇਜਿਆ ਸੀਗਾ Bank of England, World Bank ਨੇ। ਵਰਲਡ ਬੈਂਕ ਨੂੰ ਫੰਡਿੰਗ ਕੌਣ ਕਰਦਾ ਹੈ? ਗਾਵੀ, ਬਿਲ ਗੇਟ, ਰੌਕਫੇਲਰ ਤੇ ਰੋਥਸਚਾਈਲਡ, ਇਹ ਫੰਡਿੰਗ ਕਰਦੇ ਆ। ਹੁਣ ਬਿਪਤਾ ਤੁਹਾਡੇ ਦੇਸ਼ 'ਚ ਹੈ, ਤੁਹਾਨੂੰ ਇੰਨਾ ਪੈਸਾ ਕਾਹਤੋਂ ਭੇਜਣਗੇ? ਇਹਦੇ ਤੇ ਅਲੱਗ ਵੀਡੀਓ ਬਣੂਗੀ। ਉਹਨਾਂ ਦਾ ਵਿਸ਼ਾ ਜਿਹੜਾ ਇੱਕ ਲਾਈਨ 'ਚ ਦੱਸਿਆ ਨਹੀਂ ਜਾਣਾ, ਉਹਨਾਂ ਦਾ ਟਾਰਗੇਟ ਕੀ ਹੈ। ਉਹਨਾਂ ਦਾ ਟਾਰਗੇਟ ਬਹੁਤ ਖਤਰਨਾਕ ਹੈ। ਉਹ ਪੈਸਾ ਉਹਨਾਂ ਨੇ ਭੇਜਿਆ ਸੀ, ਠੀਕ ਹੈ। ਜੇ ਫਿਰ ਵੀ ਕਹਿੰਦੇ ਆ ਵੀ ਭਾਰਤ, ਇਹ Reserve Bank of India India ਦਾ ਹੈ, ਸਰਕਾਰ ਗੱਲ ਕਹਿੰਦੀ, ਤਾਂ ਫਿਰ ਉਹਦੇ ਥੱਲੇ ਇੱਕ ਲਾਈਨ ਹੋਰ ਲਿਖੀ ਹੈ, Reserve Bank of India, right hand side ਤੋਂ ਕਿਤੇ ਨਾ ਥੱਲੇ ਇੱਕ ਹੋਰ ਲਾਈਨ ਲਿਖੀ ਹੈ, ਗਰੰਟਡ ਬਾਏ ਦੀ ਸੈਂਟਰਲ ਗਵਰਨਮੈਂਟ। ਜੇ ਰੁਪਈਆ ਇੰਡੀਆ ਦਾ ਹੈ, ਸੌਰੀ, note ਇੰਡੀਆ ਦਾ, ਰੁਪਈਆ ਤਾਂ ਕੀ ਹੁੰਦਾ ਤੁਹਾਨੂੰ ਜੇ ਤੁਸੀਂ ਇੱਕ ਦੋ ਵੀਡੀਓ ਵੇਖੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਨੋਟ ਤੇ ਰੁਪਈਏ ਦੇ ਵਿੱਚ ਕੀ ਫਰਕ ਹੈ। ਇਹ ਤੁਹਾਨੂੰ ਵੀਡੀਓ ਵੇਖਣੀਆਂ ਪੈਣਗੀਆਂ, ਤੁਹਾਨੂੰ ਵੇਖਣੀਆਂ ਜ਼ਰੂਰੀ ਹੈ। ਤੁਹਾਨੂੰ ਮਜਬੂਰੀ ਸਮਝ ਕੇ ਵੀ ਵੇਖੋਗੇ ਨਾ, ਤਾਂ ਮਜਬੂਰੀ ਜਿਹੜੀ ਬਹੁਤ ਵੱਡੀ ਚੀਜ਼ ਹੈ, ਜੇ ਓਨੇ 'ਚ ਸਰ ਜੇ, ਤੁਹਾਡਾ ਲੱਗਣਾ ਕੁਛ ਨਹੀਂ, ਵੇਖ ਲਿਓ, ਠੀਕ ਹੈ। ਛੋਟੀਆਂ ਛੋਟੀਆਂ ਜਿਹੀਆਂ 2-3 ਮਿੰਟ ਦੀਆਂ, ਤੁਹਾਡੀ ਲਾਈਫ ਹੈ ਜਿਹੜੀ ਉਹ ਦਲਦਲ ਚੋਂ ਨਿਕਲ ਕੇ ਇੱਕ ਸਹੀ ਰਾਹ ਪੈ ਸਕਦੀ ਹੈ। ਉਹਦੇ ਥੱਲੇ ਇੱਕ ਲਾਈਨ ਲਿਖੀ ਹੈ, ਗਰੰਟਡ ਬਾਈ ਦੀ ਸੈਂਟਰਲ ਗਵਰਨਮੈਂਟ। ਇਹ ਡੀ ਸੈਂਟਰਲ ਗਵਰਨਮੈਂਟ ਕੌਣ ਹੈ? ਇਹ ਡੀ ਸੈਂਟਰਲ ਗਵਰਨਮੈਂਟ ਉਹੀ ਹੈ ਜਿਹੜੀ 1947 ਤੋਂ ਪਹਿਲਾਂ ਆਪਣੇ ਦੇਸ਼ ਤੇ ਰਾਜ ਕਰਦੀ, ਜਿਹਨੇ ਜਬਰਨ ਸਾਡਾ ਦੇਸ਼ ਕਬਜ਼ਾ ਲਿਆ ਸਾਡਾ ਤੇ ਸਾਡੇ ਦੇਸ਼ ਦੀ ਜਨਤਾ ਦਾ ਸ਼ੋਸ਼ਣ ਕੀਤਾ। ਇਹ ਉਹੀ ਸਰਕਾਰ ਹੈ। ਭਾਰਤ ਵਿੱਚ ਰਹਿੰਦੇ ਹੋ, ਰੁਪਈਆ ਕਿਹਦਾ ਕਮਾਉਂਦੇ ਹੋ? ਭਾਰਤ ਦਾ ਹੀ ਕਮਾਉਂਦੇ ਹੋ ਨਾ। ਗਾਂਧੀ ਦੀ ਫੋਟੋ ਵੇਖ ਕੇ ਕਹਿ ਤਾ ਠੀਕ ਹੈ ਜੀ, ਭਾਰਤ ਦਾ ਹੀ ਆ, ਵਰਲਡ ਬੈਂਕ ਦਾ ਹੈ, ਉਸ ਅੰਗਰੇਜ਼ਾਂ ਦਾ ਰੁਪਈਆ ਹੈ। ਦੱਸੋ ਹੁਣ ਤੁਸੀਂ, ਯਾਦ ਆ? ਫਿਰ ਤੁਸੀਂ ਸਮਝਦੇ ਹੋ ਜਿਹੜਾ ਕਰਜ਼ਾ ਤੁਸੀਂ ਦੇਣਾ, ਤੁਸੀਂ ਭਾਰਤ ਸਰਕਾਰ ਦਾ ਦੇਣਾ। ਤੁਸੀਂ ਭਾਰਤ ਸਰਕਾਰ ਦਾ ਨਹੀਂ ਦੇਣਾ ਭਾਜੀ, ਤੁਸੀਂ ਰੁਪਈਆ ਜਿਹੜਾ ਦੇਣਾ ਉਹ ਬੈਂਕ ਆਫ ਇੰਗਲੈਂਡ ਦਾ ਦੇਣਾ। ਇਹ ਬੈਂਕ ਆਫ ਇੰਗਲੈਂਡ ਦੀ ਸ਼ਾਖਾ ਹੈ। ਦੇਖੋ ਨੋਟ ਦੀ ਗਰੰਟੀ ਕੌਣ ਚੱਕ ਰਿਹਾ ਰੁਪਈਏ ਦੇਣ ਦੀ, ਵੀ ਇਸ ਨੋਟ ਦੇ ਬਦਲੇ ਮੈਂ ਤੁਹਾਨੂੰ ਰੁਪਈਏ ਦੇਣ ਦਾ ਵਾਅਦਾ ਕਰਦਾ, ਗਰੰਟਡ ਬਾਈ ਦੀ ਸੈਂਟਰਲ ਗਵਰਨਮੈਂਟ। ਧਿਆਨ ਕਰੋ, ਤੁਸੀਂ ਪੈਸਾ ਅੰਗਰੇਜ਼ਾਂ ਦਾ ਦੇਣਾ, ਅੰਗਰੇਜ਼ਾਂ ਦੇ ਕਰਜ਼ਦਾਰ ਹੋ ਤੇ ਅੰਗਰੇਜ਼ਾਂ ਨੇ ਕਰਜ਼ਦਾਰ ਸੀ ਜਿਹੜਾ ਇਹ ਜੰਮਿਆ ਨਹੀਂ ਸੀ ਮਾਂ ਦੇ ਢਿੱਡੋਂ, ਅੰਗਰੇਜ਼ਾਂ ਨੇ ਬਣਾਇਆ ਸੀਗਾ। ਇਹਦੇ ਤੇ ਵੀ ਅਲੱਗ ਵੀਡੀਓ ਬਣੂਗੀ, ਹਜੇ ਬਣੀ ਨਹੀਂ ਗੀ, ਨਾ ਹੀ ਪਰ ਰੁਪਈਏ ਤੇ ਪਾਈ ਹੈ, ਪਾਵਾਂਗੇ, ਵੇਖਣੀਆਂ ਜ਼ਰੂਰੀ ਵੇਖੋ। ਤੇ ਇੱਕ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਇਨਫੋਰਮੇਸ਼ਨ ਪਾਈਏ ਤੁਹਾਨੂੰ ਟਾਈਮ ਤੇ ਪਹੁੰਚ ਜਾਏ, ਜਿਹੜੀ ਤੁਹਾਡੇ ਲਈ ਹੈਲਪਫੁਲ ਹੋਵੇ, ਠੀਕ ਹੈ। ਤੇ ਇਹ ਆਪਦੀ ਜ਼ਿੰਮੇਵਾਰੀ ਸਮਝ ਕੇ ਇਹਨੂੰ ਜੇ ਜ਼ਿਆਦਾ ਸ਼ੇਅਰ ਨਹੀਂ ਕਰ ਸਕਦੇ, ਜਿਹੜਾ ਵੀ ਵੇਂਹਦਾ ਪਿਆ ਇਹਨੂੰ ਇੱਕ ਜਣੇ ਕੋਲ ਜ਼ਰੂਰ ਸ਼ੇਅਰ ਕਰੇ ਤੇ ਇਸ ਚੈਨਲ ਨੂੰ ਸਬਸ